ਰਵਨੀਤ ਸਿੰਘ ਬਿੱਟੂ ਜੀ, ਮੇਰੇ ਵਰਗਿਆਂ ਨੂੰ ਇਹ ਸਮਝ ਨਹੀਂ ਪੈਂਦੀ ਕਿ ਜਦ ਕਦੇ ਵੀ ਸਿੱਖਾਂ ਦੇ ਵਿਰੁੱਧ ਕੋਈ ਗੱਲ ਹੁੰਦੀ ਤੇ ਤੁਹਾਨੂੰ ਚਾਅ ਕਿਉਂ ਚੜ੍ਹ ਜਾਂਦਾ ਹੈ? ਤੁਸੀਂ ਉਂਝ ਦਾਅਵਾ ਕਰਦੇ ਜੀ ਕਿ ਮੈਂ ਸਿੱਖ ਹਾਂ, ਪਰ ਹਾਂ ਇਹ ਵੀ ਗੱਲ ਸਹੀ ਹੈ ਕਿ ਤੁਹਾਡੇ ਰਗਾਂ ਦੇ ਵਿੱਚ ਬੇਅੰਤੇ ਬੁੱਚੜ ਦਾ ਖੂਨ ਦੌੜਦਾ ਹੈ, ਜਿਨੇ ਉੱਨੀ ਸੌ ਬਾਨਵੇਂ ਤੋਂ ਲੈ ਕੇ ਪਚਾਨਵੇਂ ਦੇ ਅਖੀਰ ਤੱਕ ਜੋ ਜ਼ੁਲਮ ਤੇ ਸਿਤਮ ਕੀਤੇ ਹੈ, ਉਹ ਇਤਿਹਾਸ ਵਿੱਚ ਦਰਜ ਹੈ ਤੇ ਤੁਹਾਡੇ ਟੱਬਰ ਦੇ ਮੂੰਹ ਦੇ ਉੱਤੇ ਕਾਲਖ ਹੈ। ਤੂੰ ਗੱਲਾਂ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ ਕਿ ਚੱਪੇ ਚੱਪੇ Punjab ਦੀ ਧਰਤੀ ਨੂੰ ਤੇਰੇ ਦਾਦੇ ਨੇ ਖੂਨ ਨਾਲ ਰੰਗਤਾ ਸੀ? ਘਰਾਂ ਤੋਂ ਅਣਦਾੜੀਏ ਮੁੰਡੇ ਚੁੱਕ ਚੁੱਕ ਕੇ ਤਸੀਹੇ ਕੇਂਦਰਾਂ 'ਚ ਪਾੜ ਪਾੜ ਕੇ ਤੇ ਉੱਥੋਂ ਕੱਢ ਕੇ ਗੋਲੀਆਂ ਮਾਰ ਕੇ ਜਾਂ ਦਰਿਆ ਬੁਰਦ ਕਰ ਦਿੱਤੇ ਗਏ ਤੇ ਜਾਂ ਅਣਪਛਾਤੀਆਂ ਲਾਸ਼ਾਂ ਕਹਿ ਕਹਿ ਕੇ ਸਾੜ ਦਿੱਤੀਆਂ ਗਈਆਂ। ਔਰ ਉਸ ਸਮੇਂ ਦੌਰਾਨ ਜਿੱਥੇ ਮੈਨੂੰ ਲੰਬਾ ਸਮਾਂ ਜੇਲ੍ਹ 'ਚ ਰਹਿਣਾ ਪਿਆ ਔਰ ਕਈ ਵਾਰ ਮੈਨੂੰ ਤਸੀਹਾ ਕੇਂਦਰਾਂ ਦਾ ਵੀ ਜਿਹੜੇ ਬੁੱਚੜਖਾਨੇ ਸੀ ਉਹਨਾਂ ਦਾ ਵੀ ਜਿਹੜਾ ਮੈਨੂੰ ਸ਼ਿਕਾਰ ਹੋਣਾ ਪਿਆ, ਚਾਹੇ ਉਹ ਅੰਮ੍ਰਿਤਸਰ ਦਾ ਬੀਅਰ ਮਾਡਰਨ ਸੀਗਾ। ਔਰ ਉਸ ਸਮੇਂ Punjab 'ਚ ਤੇਰੇ ਦਾਦੇ ਦਾ ਰਾਜ ਸੀਗਾ ਔਰ ਤੇਰੇ ਦਾਦੇ ਦੇ ਰਾਜ 'ਚ ਮੈਂ ਧੀਆਂ ਭੈਣਾਂ ਦੀਆਂ ਚੀਕਾਂ ਸੁਣਦਾ ਰਿਹਾ, ਚੀਕਾਂ। ਜਿਹੜਾ ਬੀਅਰ ਮਾਡਰਨ ਸਕੂਲ ਸੀ, ਜਿਹੜਾ ਬੁੱਚੜਖਾਨਾ ਸੀ Punjab ਦਾ ਸਭ ਤੋਂ ਵੱਡਾ, ਉੱਥੇ ਅਲੂਏ ਮੁੰਡਿਆਂ ਦੀਆਂ ਚੀਕਾਂ ਸੁਣਦਾ ਰਿਹਾ ਮੈਂ ਤੇ ਕਿਸ ਤਰ੍ਹਾਂ ਉਹਨਾਂ ਨੂੰ ਕੱਢ ਕੇ ਲੈ ਜਾਂਦੇ ਸੀ ਤੇ ਬਾਅਦ 'ਚ ਖਬਰ ਆਉਂਦੀ ਸੀ ਕਿ ਮੁਕਾਬਲੇ 'ਚ ਮਾਰੇ ਗਏ। ਨਾ ਤੁਸੀਂ ਕਿਸੇ ਨੂੰ ਦੱਸਦੇ ਸੀ ਕਿੱਥੇ ਲੈ ਕੇ ਚੱਲੇ ਆ। ਮਾਪਿਆਂ ਦੇ ਸਾਹਮਣੇ ਚੁੱਕੇ ਹੋਏ ਪੁੱਤ ਨੂੰ, ਭੈਣ ਦੀਆਂ ਵੱਜਦੀਆਂ ਧੀਆਂ ਦੇ ਸਾਹਮਣੇ ਚੁੱਕੇ ਹੋਏ ਵੀਰ ਨੂੰ ਤੁਸੀਂ ਤੇ ਗੁਰੂ ਲਾਸ਼ ਵੀ ਨਹੀਂ ਦਿੰਦੇ ਰਹੇ। ਕੋਈ ਉਹਦਾ ਦਾਹ ਸੰਸਕਾਰ ਹੀ ਕਰ ਲਵੇ, ਕੋਈ ਰਸਮਾਂ ਹੀ ਨਿਭਾ ਲਵੇ। ਤੁਸੀਂ ਗੱਲਾਂ ਕਰਦੇ ਜੀ, ਤੁਸੀਂ ਇਨਸਾਫ ਦੀਆਂ, ਨਿਆਂ ਦੀਆਂ, ਕਾਨੂੰਨ ਦੀਆਂ ਗੱਲਾਂ ਕਰਦੇ ਜੀ। ਉਹ ਤੇਰੇ ਦਾਦੇ ਨੇ ਤੇ ਉਹਨਾਂ ਸ਼ਹੀਦਾਂ ਦੀ ਯਾਦ 'ਚ ਬਣੇ ਹੋਏ ਗੁਰਦੁਆਰੇ ਢਾਤੇ। ਕਿੰਨੇ ਗੁਰਦੁਆਰੇ ਢਾਏ ਤੈਨੂੰ ਪਤਾ? ਕਿੰਨੀ ਥਾਈਂ ਲੱਗੇ ਹੋਏ ਉਹਨਾਂ ਦੀ ਯਾਦ 'ਚ ਨਿਸ਼ਾਨ ਸਾਹਿਬ ਵੱਢਤੇ।
ਜਥੇਦਾਰ ਗੁਰਦੇਵ ਸਿੰਘ ਕਾਉਂਕੇ, ਤੂੰ ਲੁਧਿਆਣੇ ਜ਼ਿਲ੍ਹੇ ਦਾ ਹੀ ਹੈ ਨਾ, ਇਸੇ ਜ਼ਿਲ੍ਹੇ 'ਚ ਹੀ ਜਗਰਾਉਂ ਦੇ ਵਿੱਚ ਉਹਨੂੰ ਘਰੋਂ ਚੁੱਕ ਕੇ ਜਿਸ ਤਰ੍ਹਾਂ ਤਸੀਹੇ ਦਿੱਤੇ ਗਏ, ਜਿਸ ਤਰ੍ਹਾਂ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ, ਤੇ ਲਾਸ਼ ਕਿੱਥੋਂ ਲੱਭਣੀ ਸੀ? ਦਰਿਆ ਬੁਰਦ ਕਰਦੀ ਸੀ, ਤੇਰੇ ਦਾਦਾ ਜੀ ਦੇ ਹੁਕਮ ਜੋ ਸੀ। ਭਾਈ ਜਸਵੰਤ ਸਿੰਘ ਖਾਲੜਾ, ਜਿਨੇ ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਦਾ ਲੇਖਾ ਜਿਹੜਾ ਆ ਉਹ ਦੁਨੀਆ ਦੇ ਸਾਹਮਣੇ ਰੱਖਿਆ ਸੀ ਕਿ ਤੇਰੇ ਦਾਦੇ ਨੇ ਕਿਵੇਂ ਕਹਿਰ ਕੀਤਾ ਸੀਗਾ, ਉਹਨੂੰ ਘਰੋਂ ਚੁੱਕ ਕੇ ਲੋਕਾਂ ਦੇ ਸਾਹਮਣੇ ਲੈ ਗਏ ਤੇ ਜਿਹੜਾ ਲੋਕਾਂ ਵਾਸਤੇ ਇਨਸਾਫ ਮੰਗਦਾ ਸੀਗਾ, ਉਹਨਾਂ ਨਿਰਦੋਸ਼ ਸਿੱਖਾਂ ਦੇ ਜਿਨ੍ਹਾਂ ਨੂੰ ਲਾਵਾਰਸ ਲਾਸ਼ਾਂ ਲਾਸ਼ਾਂ ਕਹਿ ਕਹਿ ਕੇ ਸਾੜ ਦਿੱਤਾ ਗਿਆ ਸੀਗਾ, ਸੰਸਕਾਰ ਕਰ ਦਿੱਤਾ ਗਿਆ ਸੀਗਾ, ਉਹਨਾਂ ਦੇ ਵਿੱਚ ਹੀ ਤੇਰੇ ਦਾਦੇ ਨੇ ਤੇ ਤੇਰੇ ਦਾਦੇ ਦੇ ਅਹਿਲਕਾਰਾਂ ਨੇ ਉਹਨੂੰ ਵੀ ਲਾਵਾਰਸ ਲਾਸ਼ ਬਣਾਤਾ। ਤੂੰ ਯਾਰ ਗੱਲਾਂ ਕਰਦਾ, ਪਰ ਜਿਹੜੀਆਂ ਤੇਰੀਆਂ ਕਰਤੂਤਾਂ ਸਾਹਮਣੇ ਆਉਂਦੀਆਂ ਨੇ ਸੁੱਚੇ ਆਨੰਦ ਵਾਲੀਆਂ, ਜਿਹਨੇ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਦਸ਼ਮੇਸ਼ ਪਿਤਾ ਦੇ ਲਾਲਾਂ ਦੇ ਬਾਰੇ ਸੂਬਾ ਸਰਹੰਦ ਨੂੰ ਚੁੱਕਿਆ ਸੀਗਾ, ਤੇ ਤੂੰ ਅੱਜ ਉਹੀ ਰੋਲ ਅਦਾ ਕਰ ਰਿਹਾ ਹੈ ਕੇਂਦਰ ਸਰਕਾਰ ਕੋਲੇ ਕਿ ਵੇਖਿਆ ਜੇ ਕਿਤੇ ਸਿੱਖਾਂ ਦੇ ਉੱਤੇ ਰਹਿਮ ਨਾ ਕਰਦੇ ਹੋ, ਕਿਤੇ ਵੇਖਿਆ ਜੇ ਕਿਤੇ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਬੰਦੀ ਸਿੰਘਾਂ ਦੇ ਉੱਤੇ ਰਹਿਮ ਨਾ ਕਰਦੇ ਹੋ। ਅਸੀਂ ਰਹਿਮ ਨਹੀਂ ਮੰਗਦੇ, ਅਸੀਂ ਇਨਸਾਫ ਮੰਗਦੇ ਹਾਂ, ਅਸੀਂ ਹੱਕ ਮੰਗਦੇ ਹਾਂ। ਤੁਸੀਂ ਹੱਕ ਵੀ ਨਹੀਂ ਲੈਣ ਦਿੰਦੇ। ਕਦੀ ਤੁਸੀਂ ਸਰਦਾਰ ਸੁੰਦਰ ਸਿੰਘ ਮਜੀਠੀਆ ਤੋਂ ਪੈਂਦੇ ਜੀ, ਸਰਦਾਰ ਸੁੰਦਰ ਸਿੰਘ ਮਜੀਠੀਆ ਦਾ ਇਤਿਹਾਸ ਪੜ੍ਹੀ? ਉੱਨੀ ਸੌ ਉੱਨੀ ਚ ਜੀ ਜਨਰਲ ਡਾਇਰ ਨੂੰ ਉਹਨੇ ਸਰੋਪਾ ਦਿੱਤਾ ਸੀਗਾ। ਹੱਦ ਹੋ ਗਈ ਯਾਰ, ਪਤਾ ਨਹੀਂ ਕਿੰਨੇ ਗੱਲ ਬਣਾਈ ਆ, ਕਿੱਥੋਂ ਚੱਕਦੇ ਜੇ। ਇੱਕ ਤੇਰੀ ਭਗਵੰਤ ਮਾਨ ਨਾਲ ਯਾਰੀ ਆ, ਹਾਂਜੀ, ਉਹਦੇ ਵਾਲੀ ਭਾਸ਼ਾ ਤੂੰ ਬੋਲਦਾ ਆ। ਉੱਨੀ ਸੌ ਉੱਨੀ ਦੇ ਵਿੱਚ ਜਲਿਆਂ ਵਾਲੇ ਬਾਗ ਦਾ ਸਾਕਾ ਹੁੰਦਾ ਤੇ ਉੱਨੀ ਸੌ ਵੀਹ ਦੇ ਵਿੱਚ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਉਂਦੀ ਹੈ ਤੇ ਸਭ ਤੋਂ ਪਹਿਲਾ ਪ੍ਰਧਾਨ ਸਮੁੱਚੀ ਕੌਮ ਵੱਲੋਂ ਸਰਬਸੰਮਤੀ ਨਾਲ ਸਰਦਾਰ ਸੁੰਦਰ ਸਿੰਘ ਮਜੀਠੀਆ ਨੂੰ ਨਿਯੁਕਤ ਕੀਤਾ ਜਾਂਦਾ।
ਪਤਾ ਨਹੀਂ ਕਿੱਥੋਂ ਤੁਸੀਂ ਬਦਨਾਮੀ ਦੇ ਟਿੱਕੇ ਚੱਕੀ ਫਿਰਦੇ ਜੇ, ਜਿਹਦੇ ਮਰਜ਼ੀ ਲਾਉਣ ਦੀ ਕੋਸ਼ਿਸ਼ ਕਰਦੇ। ਘੱਟੋ ਘੱਟ ਆਪਦੇ ਦਾਦੇ ਵਰਗਾ ਜਾਂ ਆਪਦੇ ਖਾਨਦਾਨ ਵਰਗਾ ਲੋਕਾਂ ਨੂੰ ਨਾ ਸਮਝੋ। ਤੇ ਬਾਕੀ ਰਹਿ ਗਈ ਮੇਰੇ ਵੱਲੋਂ ਵਿਧਾਨ ਸਭਾ 'ਚ ਜੋ ਕਿਹਾ ਗਿਆ, Punjab ਦੇ ਹੱਕਾਂ ਲਈ ਉਦੋਂ ਵੀ ਲੜਦੇ ਰਹੇ ਹਾਂ, ਪੰਥ ਦੇ ਹੱਕਾਂ ਲਈ ਉਦੋਂ ਵੀ ਲੜਦੇ ਰਹੇ ਹਾਂ, ਅੱਜ ਵੀ ਲੜਦੇ ਹਾਂ ਤੇ ਆਖਰੀ ਸਾਹ ਤੱਕ ਲੜਦੇ ਰਵਾਂਗੇ। ਆਪਦੇ ਅੱਤੇ ਲਾਉਂਦੇ ਨੇ। ਸਿੱਖਾਂ ਦੇ ਹੋਏ ਜ਼ੁਲਮ ਦੀ ਗੱਲ ਕਰਨ ਦੀ ਥਾਂ ਤੇ, ਸਿੱਖਾਂ ਨਾਲ ਹੋਈ ਬੇਇਨਸਾਫੀ ਦੀ ਗੱਲ ਕਰਨ ਕਰਨ ਦੀ ਥਾਂ ਤੇ, ਸ਼੍ਰੀ ਹਰਿਮੰਦਰ ਸਾਹਿਬ ਤੇ ਇਹਨਾਂ ਦੀ ਮਾਂ ਵੱਲੋਂ ਇੰਦਰਾ ਗਾਂਧੀ ਵੱਲੋਂ ਕੀਤੇ ਹੋਏ ਹਮਲੇ ਦੀ ਗੱਲ ਕਰਨ ਤੇ, ਚੁਰਾਸੀ ਦੇ ਕਤਲੇਆਮ ਦੀ ਇਨਸਾਫ ਦੀ ਗੱਲ ਕਰਨ ਦੀ ਥਾਂ ਤੇ ਇਹ ਸਿੱਖਾਂ ਦੇ ਦੁਆਲੇ ਹੋਇਆ ਰਹਿੰਦਾ। ਗੱਲ ਕਰ, ਤੈਨੂੰ ਪਤਾ ਨਹੀਂ ਕੀ ਤੈਨੂੰ ਦੁਸ਼ਮਣੀ ਆ ਜਾਂ ਕੀ ਤੈਨੂੰ ਵੈਰ ਆ ਜਾਂ ਕੀ ਤੇਰੇ ਮਨ 'ਚ ਜ਼ਹਿਰ ਆ। ਇਹ ਜ਼ਹਿਰ ਜਿਸ ਤਰ੍ਹਾਂ ਦੇ ਤੂੰ ਉਗਲਦਾ, ਇਹ ਇਤਿਹਾਸ ਮੰਨੇ ਆ ਤੇ ਤੈਨੂੰ ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਦੇ ਦੁਸ਼ਮਣ ਦੇ ਤੌਰ ਤੇ ਜਿੱਦਾਂ ਤੇਰੇ ਦਾਦੇ ਨੂੰ, ਬੇਅੰਤੇ ਬੁੱਚੜ ਨੂੰ ਜਾਣਿਆ ਜਾਊ, ਉਸੇ ਤਰ੍ਹਾਂ ਉਸੇ ਕਤਾਰ ਦੇ ਵਿੱਚ ਹੀ ਤੈਨੂੰ ਜਾਣਿਆ ਜਾਊਗਾ। ਇਸ ਕਰਕੇ ਸਮਝਣ ਦੀ ਕੋਸ਼ਿਸ਼ ਕਰ।